ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀਗਾ ਕਿ ਇੱਕ ਬਹੁਤ ਵੱਡਾ ਪਿਛਲੇ ਕਈ ਸਾਲਾਂ ਤੋਂ ਇੱਕ ਵੱਡਾ ਇਸ਼ੂ ਜਿਹੜਾ ਪੰਜਾਬ ਨੂੰ ਬਦਨਾਮ ਕਰ ਲਈ ਤੇੰਦਾ ਸਰਕਾਰ ਜਿਹੜੀ ਆ ਉਹ ਵਰਤਦੀ ਰਹੀ ਆ ਉਹ ਦਿੱਲੀ ਦੀ ਹੁੰਦੀ ਬੀਜੇਪੀ ਸਰਕਾਰ ਜਿਹੜੀ ਆ ਉਹ ਇੱਕੋ ਗੱਲ ਕਹਿੰਦੀ ਰਹੀ ਕਿ ਦਿੱਲੀ ਦੇ ਵਿੱਚ ਜਿਹੜਾ ਪੋਲੂਸ਼ਨ ਇਹਦੀ ਮੁੱਖ ਵਜ੍ਹਾ ਜਿਹੜੀ ਪੰਜਾਬ ਦੇ ਵਿੱਚ ਕਿਸਾਨ ਜਿਹੜੀ ਪਰਾਲੀ ਸਾੜਦੇ ਉਹ ਆ ਕੱਲ ਬੀਤੇ ਕੱਲ ਲੋਕ ਸਭਾ ਦੇ ਵਿੱਚ ਜਿਹੜੇ ਕੇਂਦਰੀ ਵਾਤਾਵਰਣ ਮੰਤਰੀ ਨੇ ਉਪਿੰਦਰ ਜਾਦਵ ਨੇ ਅੰਕੜੇ ਦਿੱਤੇ ਆ ਉਹਨੇ ਕਿਹਾ ਕਿ ਪੰਜਾਬ ਦੇ ਵਿੱਚ 90% ਤੱਕ ਕਮੀ ਜਿਹੜੀ ਆ ਗਈ ਪਰਾਲੀ ਦੀਆਂ ਕਪਾਵਾ ਜਿਹੜੀਆਂ ਅੱਗ ਦੀਆਂ ਕਟਾਵਾਂ ਹੁੰਦੀਆਂ ਸੀਗੀਆਂ ਪਰਾਲੀ ਸਾੜ ਦੀਆਂ ਕਟਾਵਾਂ ਜਿਹੜੀਆਂ ਉੱਤ ਕਮੀ ਆਈ ਆ ਇਸ ਤੋਂ ਯਾਦ ਹੁੰਦਾ ਆ ਕਿ ਜਿਹੜੀਆਂ ਦਿੱਲੀ ਦੇ ਅੰਦਰ ਜਿਹੜਾ ਕੂੜਾ ਸੜਦਾ ਦਿੱਲੀ ਦੇ ਅੰਦਰ ਜਿਹੜਾ ਇੰਡਸਟਰੀ ਦਾ ਪ੍ਰੋਡਕਸ਼ਨ ਆ ਉਹ ਸਾਡਾ ਦਿੱਲੀ ਦਾ ਵਾਤਾਵਰਣ ਖਰਾਬ ਕਰਦਾ ਉਹਦਾ ਦੋਸ਼ ਜਿਹੜਾ ਪੰਜਾਬ ਦੇ ਸਿਰ ਤੇ ਤੇ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ ਮੜਿਆ ਜਾਂਦਾ ਸੋ ਕੱਲ ਦੀ ਜਿਹੜੀ ਵਾਤਾਵਰਨ ਮੰਤਰੀ ਦੀ ਸਟੇਟਮੈਂਟ ਹੈ ਉਹਨੇ ਕਲੀਅਰ ਕਰਤਾ ਕਿ ਕੇਂਦਰ ਤੇ ਦਿੱਲੀ ਦੀ ਬੀਜੇਪੀ ਸਰਕਾਰ ਜਿਹੜੀ ਹੈ ਉਹ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਉਹ ਗਮਰਾ ਤੇ ਦਿੱਲੀ ਦੇ ਲੋਕਾਂ ਨੂੰ ਗਮਰਾ ਕਰਦੀ ਸੀਗੀ ਉਹ ਸਾਨੂੰ ਬਦਨਾਮ ਕਰਦੀ ਸੀਗੀ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਜਿਹੜਾ ਲਗਾਤਾਰ ਬਦਨਾਮ ਕੀਤਾ ਜਾਂਦਾ ਉਹ ਸੱਚ ਜਿਹੜਾ ਸਾਹਮਣੇ ਆ ਗਿਆ ਇੱਕ ਹੋਰ ਕੱਲ ਤੁਸੀਂ ਦੇਖਿਆ ਹੋਣਾ ਮਿਊਜ਼ ਟੀਵੀ ਦੇ ਉੱਤੇ ਚੱਲਦੀ ਹੋਈ ਇਹਦੇ ਸਵਾਂਦੇ ਵਿੱਚ ਹੀ ਸੀਐਸਈ ਇੱਕ ਆਰਗੇਨਾਈਜੇਸ਼ਨ ਹੈ ਬਿਲੀ ਦੀ ਜਿਹੜੀ ਬਹੁਤ ਵੱਡੀ ਇੱਥੇ ਵਾਤਾਵਰਣ ਤੇ ਕੰਮ ਕਰਦੀ ਆ ਉਹਨਾਂ ਨੇ ਵੀ ਕਿਹਾ ਕਿ ਪਦਾਲੀ ਦਾ ਜਿਹੜਾ ਧੂਵੇਂ ਦਾ ਅਸਰ ਆ ਵੀ ਉਹ ਕਿਤੇ ਜੇ ਹੋਊਗਾ ਵੀ ਤਾਂ 2% ਤੋਂ ਲੈ ਕੇ 5% ਹੋਊਗਾ ਬਾਕੀ ਸਾਰਾ ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਜਿਹੜੀ ਕੂੜੇ ਨੂੰ ਅੱਗ ਲਾਉਂਦੇ ਆ ਦਿੱਲੀ ਦੇ ਵਿੱਚ ਗੱਡੀਆਂ ਦਾ ਪ੍ਰੋਡਿਊਸ਼ਨ ਦਿੱਲੀ ਦੇ ਵਿੱਚ ਇੰਡਸਟਰੀ ਦਾ ਪ੍ਰੋਡਿਊਸ਼ਨ ਜਿਹੜਾ ਉਹਦੇ ਕਰਕੇ ਮਤਲਬ ਜਿਹੜਾ ਵਾਤਾਵਰਨ ਲਗਾਤਾਰ ਜਿਹੜਾ ਦਿੱਲੀ ਦਾ ਖਿਲਾਫ ਰਹਿੰਦਾ ਉਹ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਅਸੀਂ ਤਾਂ ਸਾਲ ਦੇ ਵਿੱਚ ਇੱਕ ਵਾਰ ਪਦਾਲੀ ਨੂੰ ਪਦਾਲੀ ਦੀ ਰਹਿਤ ਖੁੱਦ ਜਿਹੜੀ ਆ ਕਿਸਾਨ ਕਿਤੇ ਉਦੋਂ ਕੋਈ ਕੋਈ ਕਿਸਾਨ ਜੇ ਅੱਗ ਲਾਉਂਦਾ ਜਾਂ ਦੂਜੀ ਵਾਰ ਕਿਤੇ ਜਿਹੜਾ ਕਣਕ ਦਾ ਜਦੋਂ ਹੁੰਦਾ ਉਦੋਂ ਉਹਦੇ ਨਾਲ ਨੂੰ ਕੋਈ ਅੱਗ ਲਾਉਂਦਾ ਇਹ ਦੋ ਵਾਰ ਸਾਲ ਸਾਰਾ ਹੁੰਦਾ ਬਸ ਸਾਰਾ ਸਾਲ ਦਿੱਲੀ ਦੇ ਵਿੱਚ ਵਾਤਾਵਰਨ ਦਾ ਖਾਤਿਰ ਰਹਿੰਦਾ ਇਹਦੇ ਲਈ ਜ਼ਿੰਮੇਵਾਰ ਉੱਥੋਂ ਦੀ ਸਰਕਾਰ ਕੇਂਦਰ ਦੀ ਸਰਕਾਰ ਹੈ ਉੱਥੋਂ ਦੀ ਸਰਕਾਰ ਨੇ ਜਿਹੜਾ ਜਿਹੜਾ ਧੂਏ ਕੱਪ ਕੇ ਜਿਸ ਜਿਹੜਾ ਦਿੱਲੀ ਦੀ ਇੰਡਸਟਰੀ ਦੇ ਧੂਏ ਕਰਕੇ ਜਿਹੜਾ ਦਿੱਲੀ ਦੇ ਕੂੜੇ ਨੂੰ ਅੱਗ ਲੱਗਦੀ ਹੈ ਉਹਦੇ ਧੂਏ ਕਰਕੇ ਜਿਹੜਾ ਅਸਰ ਹੁੰਦਾ ਉਹ ਤੇ ਕੋਈ ਕੰਟਰੋਲ ਨਹੀਂ ਕੀਤਾ ਨਾ ਉਹਨਾਂ ਕੋ ਕੋਈ ਇਦਾਂ ਦਾ ਪਲਾਨ ਹੈ ਸੋ ਦਿੱਲੀ ਦੇ ਲੋਕ ਵਿਚਾਰੇ ਤੁਸੀਂ ਅੱਜ ਵੀ ਚੱਲ ਜੋ ਦਿੱਲੀ 'ਚ ਅਜੇ ਤਾਂ ਕੰਕਾਂ ਵੀ ਬੀਜ ਲਿਆ ਸਾਡਾ ਤਾਂ ਕਈ ਦਿਨਾਂ ਦਾ ਕੰਮ ਵੀ ਨਿਪਟ ਗਿਆ ਮੈਂ ਪਿਛਲੇ ਹਫਤੇ ਦਿੱਲੀ ਗਿਆ ਸੀਗਾ ਦਿੱਲੀ 'ਚ ਸਾਹ ਲੈਣਾ ਔਖਾ ਇਹਦੀ ਬੁਰੀ ਹਾਲਤ ਹੈ ਹੋਰ ਮਤਲਬ ਜਿਹੜਾ ਭਪਿੰਦਰ ਜਾਦਵ ਜੀ ਦੇ ਬਿਆਨ ਤੋਂ ਬਾਅਦ ਜਿਹੜਾ ਹੁਣ ਦਿੱਲੀ ਦੀ ਸਰਕਾਰ ਦਿੱਲੀ ਦੀ ਮੁੱਖ ਮੰਤਰੀ ਤੇ ਉਹ ਦਿੱਲੀ ਦੇ ਮੰਤਰੀ ਸਾਹਿਬ ਜਿਹੜੇ ਬੜੇ ਬੋਲਦੇ ਆਗੇ ਸੱਸਾ ਸਾਹਿਬ ਹੁਣ ਉਹਨਾਂ ਨੂੰ ਸਾਰ ਦੱਸਣਾ ਚਾਹੀਦਾ ਲੋਕਾਂ ਨੂੰ ਕਿ ਤੁਹਾਡੇ ਪ੍ਰਦੂਸ਼ਨ ਵਾਸਤੇ ਤੁਹਾਡੇ ਲਈ ਜਿਹੜਾ ਦਿੱਲੀ ਦੇ ਵਿੱਚ ਪ੍ਰੋਫੂਸ਼ਨ ਇਹਦੇ ਲਈ ਜੁਮਿਆਰ ਕੌਣ ਹੈ ਸੋ ਮੈਂ ਕਹਿਣਾ ਚਾਹੁੰਦਾ ਕਿ ਇਹਦੇ ਲਈ ਭਾਜਪਾ ਜੁਮਿਆਰ ਸੀਗੀ ਇਹਦੇ ਲਈ ਦਿੱਲੀ ਸਰਕਾਰ ਭਾਜਪਾ ਦੀ ਕੇਂਦਰ ਸਰਕਾਰ ਦੇ ਜੁਮਿਆਰ ਸੀਗੀ ਔਰ ਪੰਜਾਬ ਦੇ ਕਿਸਾਨਾਂ ਨੂੰ ਤੇ ਪੰਜਾਬ ਨੂੰ ਜਾਣ ਬੁਝ ਕੇ ਬਦਨਾਮ ਕੀਤਾ ਗਿਆ ਕਈ ਕਈ ਮਸਲਾਂ ਦੇ ਵਿੱਚ ਬਦਨਾਮ ਕਰਦੇ ਆ ਜਿਹੜਾ ਦੂਜਾ ਬਿਆਨ ਸੀਗਾ ਜਿਹੜਾ ਹੜ੍ਹਾਂ ਦੇ ਵਿੱਚ ਹੜ੍ਹਾਂ ਦੇ ਵਿੱਚ ਵੀ ਮਤਲਬ ਮੰਤਰੀ ਨੇ ਜਿਹੜਾ ਬਿਆਨ ਦਿੱਤਾ ਉਨੇ ਬੜਾ ਕਲੀਅਰ ਕੀਤਾ ਉਹਨੇ ਕਿਹਾ ਕਿ ਬਲੋ ਜਿਹੜਾ ਇਹ ਝੂਠ ਹੈ ਕਿ ਜਿਹੜਾ ਉੱਥੇ ਡੈਮਾਂ ਦੇ ਕਰਕੇ ਜਾ ਜਿਹੜੀਆਂ ਉੱਥੇ ਇਹ ਗਾੜੀ ਡਰੇਨ ਵਗੈਰਾ ਸਾਫ ਨਹੀਂ ਹੋਈਆਂ ਉਹਨਾਂ ਕਰਕੇ ਪਾਣੀ ਆਇਆ ਉਹਨੇ ਬੜਾ ਕਲੀਅਰ ਕਿਹਾ ਕਿ ਕੁਦਰਤੀ ਜਿਹੜਾ ਇੰਨੀ ਬਾਸ ਹੋਈ ਪਾਣੀ ਦਾ ਮੁੱਖ ਕਾਰਨ ਉਹ ਸੀਗਾ ਨਹੀਂ ਤੇ ਜਿਹੜਾ ਹੀ ਦਿੱਲੀ ਤੋਂ ਹੁੰਦਾ ਸੀਗਾ ਜਿਹੜਾ ਵੀ ਦਿੱਲੀ ਤੋਂ ਮੰਤਰੀ ਆਇਆ ਉਹਨੇ ਕਿਹਾ ਜੀ ਇੱਥੇ ਮਾਇਮਿਕ ਬੜੀ ਹੋਈ ਜੀ ਇੱਥੇ ਤੁਸੀਂ ਵੰਗ ਮਗਬੂਦ ਦੀ ਕੀਤੀ ਜੀ ਇੱਥੇ ਉਹ ਦਰਿਆ ਸਾਫ ਦੀ ਕੀਤੀ ਜੀ ਫਲਾ ਨਹੀਂ ਕੀਤਾ ਜੀ ਇਹ ਵੀ ਲੋਕ ਸਭਾ ਦੇ ਵਿੱਚ ਬਿਆਨ ਦੇ ਕੇ ਸਬੰਧਤ ਮੰਤਰੀ ਨੇ ਬਹੁਤ ਕੱਲ ਕਲੀਅਰ ਕੀਤਾ ਸੋ ਮੈਂ ਸਮਝਦਾ ਕਿ ਹੱਦ ਮਸਲੇ ਦੇ ਉੱਤੇ ਭਾਜਪੀ ਜਿਹੜੀ ਪੰਜਾਬ ਨੂੰ ਬਦਨਾਮ ਕਰਦੀ ਸੀਗੀ ਉਹਨਾਂ ਨੂੰ ਆਪਣੇ ਮੂੰਹ ਦੀ ਖਾਣੀ ਪਈ ਔਰ ਉਹਨਾਂ ਨੂੰ ਪਤਾ ਪਤਾ ਲੱਗਾ ਹੁਣ ਹੁਣ ਪੰਜਾਬ ਦੇ ਲੋਕਾਂ ਨੂੰ ਦੇਖਦੇ ਲੋਕਾਂ ਨੂੰ ਪਤਾ ਲੱਗਾ ਕਿ ਹੜਾਂ ਲਈ ਕੌਣ ਜ਼म्मेदार ਸਈਆ ਹਰ ਕਿੱਦਾਂ ਆਏ ਕਿੱਦਾਂ ਕੁਦਰਤੀ ਕਰੋਪੀ ਹੋਈ ਅਸੀਂ ਕਹਿੰਦੇ ਸੀਗੇ ਸੀਐਮ ਸਾਹਿਬ ਕਹਿੰਦੇ ਮਾਨ ਸਾਹਿਬ ਕਹਿੰਦੇ ਕਿ ਕੁਦਰਤੀ ਕਰੋਪੀ ਹੋ ਗਈ ਅੰਨਾ ਮੀ ਆ ਗਿਆ ਅਸੀਂ ਵੀ ਕਹਿੰਦੇ ਸੀਗੇ ਪਰ ਨਹੀਂ ਸੁਣੀ ਜਿਹੜਾ ਹੁੰਦਾ ਸੀ ਕਹਿੰਦੇ ਜਾ ਕਰਤਾ ਜੀ ਇਥੇ ਹਾਦੀ ਹੋਇਆ ਜੀ ਸੋ ਮੈਂ ਸਮਝਦਾ ਕਿ ਦੋ ਚੀਜ਼ਾਂ ਬਹੁਤ ਵਧੀਆ ਢੰਗ ਦੇ ਨਾਲ ਕੱਲ ਲੋਕ ਸਭਾ ਦੇ ਵਿੱਚ ਜਿਹੜੀਆਂ ਉਹ ਸਪਸ਼ਟ ਹੋਈਆਂ ਕਲੀਅਰ ਹੋਈਆਂ ਔਰ ਪੰਜਾਬ ਦਾ ਪੱਖ ਜਿਹੜਾ ਜੋ ਅਸੀਂ ਕਹਿੰਦੇ ਸੀ ਕਿ ਨਾ ਹੀ ਪ੍ਰੋਡਿਊਸ਼ਨ ਦੀ ਜ਼ਿੰਮੇਵਾਰ ਹੈ ਨਾ ਅਸੀਂ ਹੜ੍ਹਾਂ ਦੀ ਕੋਈ ਜ਼ਿੰਮੇਵਾਰ ਨਾ ਗੋਵਰੀ ਜੀ ਦਾ ਬਹੁਤ ਕਲੀਅਰ ਕੱਲ ਦੇੜੀਆਂ ਲੋਕ ਸਭਾ ਦੇ ਚੋਈਆਂ ਮੈਂ ਤੁਹਾਡੇ ਨਾਲ ਇਹ ਕਹਿਣਾ ਚਾਹੁੰਦਾ ਸੀਗਾ ਕਿ ਬੀਜੇਪੀ ਨੇ ਇਹਨਾਂ ਦੋਹਾਂ ਮੁੱਦਿਆਂ ਦੇ ਉੱਤੇ ਬਹੁਤ ਵੱਡੀ ਰਾਜਨੀਤੀ ਕੀਤੀ ਔਰ ਦੋਹਾਂ ਮੁੱਦਿਆਂ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਦੀ ਕੋਈ ਕਸਮ ਨਹੀਂ ਛੱਡੀ ਪਰ ਸੱਚ ਦੇ ਸਾਥੀ ਸੱਚ ਦੇ ਸਾਥੀ ਰਹਿਣਾ ਝੂਠ ਦੇ ਝੂਠ ਰਹਿਣਾ ਕੋਈ ਝੂਠ ਫਾ ਸਕਦੇ ਹੋ ਟੈਂਪਰਰੀ ਜਿੰਨਾ ਮਰਜ਼ੀ ਮਾਰੀ ਜਾਓ ਪਰ ਸਚਾਈ ਛੁੱਪ ਨਹੀਂ ਸਕਦੀ ਇੱਕ ਕਰਕੇ ਸੱਚ ਜਿਹੜਾ ਕੱਲ ਸਮਰੇ ਆ ਲੋਕ ਸਭਾ ਦੇ ਵਿੱਚ ਸੱਚ ਉਹਨਾਂ ਨੂੰ ਜਿਹੜਾ ਬੋਲਣਾ ਪਿਆ ਮੈਂ ਇਹ ਤੁਹਾਡੇ ਸਾਹੀਂ ਜਿਹੜਾ ਉਹ ਕਹਿਣਾ ਚਾਹੁੰਦਾ ਸੀਗਾ ਇਹ ਮੈਂ ਇਸ ਕਰਕੇ ਕਹਿਣਾ ਚਾਹੁੰਦਾ ਸੀਗਾ ਕਿ ਅੱਗੇ ਤੋਂ ਵੀ ਜਦੋਂ ਕਦੇ ਲੋਕ ਪੰਜਾਬ ਨੂੰ ਬਦਨਾਮ ਕਰ ਜਦੋਂ ਕਿਤੇ ਪੰਜਾਬ ਨੂੰ ਬਦਨਾਮ ਕਰਦੇ ਆ ਤੇ ਤੁਹਾਨੂੰ ਵੀ ਤੇ ਪੰਜਾਬੀਆਂ ਨੂੰ ਵੀ ਤੇ ਦੇਸ਼ਵਾਸੀਆਂ ਨੂੰ ਸੋਚਣਾ ਚਾਹੀਦਾ ਕਿ ਪੰਜਾਬ ਜਿਨੇ ਇਸ ਦੇਸ਼ ਲਈ ਦੇਸ਼ ਦੀ ਆਜ਼ਾਦੀ ਲਈ ਦੇਸ਼ ਦੇ ਅੰਧ ਭੜਾਤੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ ਪਰ ਵਕਤ ਵਕਤ ਤੇ ਬੀਜਪੀ ਨੇ ਸਾਨੂੰ ਬਹੁਤ ਬੁਰੀ ਤਰ੍ਹਾਂ ਬਦਨਾਮ ਕੀਤਾ ਸਾਡੇ ਫੰਡ ਵੀ ਦੋਕੇ ਸਭ ਕੁਝ ਕੀਤਾ ਪਰ ਕੋਈ ਗੱਲ ਦੀ ਸਚਾਈ ਜਿਹੜੀ ਆ ਉਹ ਸਹਸਜੇ ਸਾਹਮਣੇ ਆ ਰਹੀ ਹੈ ਪਤਾ ਨਹੀਂ ਵੱਸੋਂ ਕਿ ਤੁਸੀਂ ਇਹ ਗੱਲ ਕੀਤੀ ਇਹ ਇੰਡਸਟਰੀ ਦਾ ਪੋਲੂਸ਼ਨ ਦਿੱਲੀ ਦੇ ਵਿੱਚ ਆਇਆ ਇਹ ਜਦੋਂ